ਤੁਸੀਂ ਫਿਲਮ ਦੀ ਗੱਲ ਕੀਤੀ ਹੈ ਨਾ, ਫਿਲਮ ਦਾ ਇੱਕ ਅੱਛਾ ਖਾਸਾ ਇੰਤਜ਼ਾਰ ਸੀ ਤੁਹਾਡੇ ਫੈਨਸ ਨੂੰ, ਬਟ ਅਨਫੋਰਚੂਨੇਟਲੀ ਉਹ ਫਿਲਮ ਬਹੁਤ ਜ਼ਿਆਦਾ ਆਡੀਅੰਸ ਤੱਕ ਪਹੁੰਚ ਨਹੀਂ ਪਾਈ, ਗਰਾਊਂਡ ਲੈਵਲ ਤੇ ਉਨੀ ਪ੍ਰਮੋਸ਼ਨ ਜਿਹੜੀ ਹੈ ਆਡੀਅੰਸ ਦੇ ਵਿੱਚ ਨਹੀਂ ਦੇਖੀ ਗਈ ਉਸ ਹੱਦ ਤੱਕ ਦੀ। ਇਨਫੈਕਟ ਤੁਹਾਨੂੰ ਫੋਨ ਕਾਲਸ ਵੀ ਆਏ ਕਿ ਅਸੀਂ ਫਿਲਮ ਦੇਖਣ ਆਏ ਹਾਂ ਬਟ ਸਾਨੂੰ ਟਿਕਟ ਹੀ ਨਹੀਂ ਮਿਲ ਰਹੀ ਹੈ ਨਾ। ਸੋ ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿ ਇਹਦਾ ਐਕਚੁਅਲ ਕਾਜ਼ ਕੀ ਹੈ?
ਦੇਖੋ, ਇਹਦਾ ਹੈ ਜੀ, ਕੋਈ ਵੀ ਨਵੀਂ ਸ਼ੁਰੂਆਤ ਤੁਹਾਡੇ ਵੱਲੋਂ ਕੀਤੀ ਜਾਂਦੀ ਹੈ, ਤੁਸੀਂ ਨਵੇਂ ਹੋ।
ਹੂੰ।
ਈਵਨ ਸਾਨੂੰ ਐਲਬਮਸ ਦੇ ਵਿੱਚ ਵੀ ਇਹ ਪ੍ਰੋਬਲਮ ਆਈ ਸੀ, ਕਿਉਂਕਿ ਮੇਰੇ ਲਈ ਇਹ ਫਿਲਮ ਦੇ ਵਿੱਚ ਉਹਨੂੰ ਸਿਰੇ ਲਾਉਣਾ ਫਿਲਮ ਨੂੰ ਕੋਈ ਬੜਾ ਇਹ ਨਹੀਂ ਸੀਗਾ ਵੀ ਯਾਰ ਪਤਾ ਨਹੀਂ ਹੋਊਗਾ, ਪਤਾ ਨਹੀਂ ਨਹੀਂ ਹੋਊ, ਕਿਉਂਕਿ ਜਿਹੜਾ ਐਲਬਮ ਦਾ ਦੌਰ ਸੀਗਾ, ਜਦੋਂ ਅਸੀਂ ਪਹਿਲੀ ਐਲਬਮ ਬਣਾਈ ਸੀ, ਉਹ ਵੀ ਜਦੋਂ ਉਦੋਂ ਮੈਂ ਨਵਾਂ ਸੀਗਾ ਹਨਾ, ਉਦੋਂ ਮੇਰੇ ਲਈ ਫਿਲਮ ਵਰਗਾ ਹੀ ਸੀ, ਕਿਉਂਕਿ ਉਹਨੂੰ ਵੀ ਅਸੀਂ ਕਿਹੜੇ ਹਾਲਾਤਾਂ ਦੇ ਵਿੱਚ ਬਣਾ ਕੇ ਆਪ ਪ੍ਰੋਡਿਊਸਰ ਲੱਭਦੇ ਸੀ ਬੰਦੇ।
ਅੱਛਾ। ਹੂੰ। ਹੂੰ।
ਚਲੋ ਸਾਡੇ ਤਾਂ ਘਰਦਿਆਂ ਵੱਲੋਂ ਬਹੁਤ ਹੈਲਪ ਸੀਗੀ, ਤੇ ਉਹਦੇ 'ਚ ਫਿਰ ਕੰਪਨੀਆਂ ਕੋਲ ਲੈ ਕੇ ਜਾਣਾ, ਫਿਰ ਉਹਨੂੰ ਡਿਸਟਰੀਬਿਊਟ ਕਿਵੇਂ ਕਰਨਾ ਸਿੱਖਣਾ ਹਨਾ, ਤੇ ਉਹ 'ਚੋਂ ਲੰਘਿਆ ਹੋਇਆ ਸੀ ਮੈਂ, ਮੈਨੂੰ ਪਤਾ ਸੀ।
ਜੀ। ਹੂੰ।
ਮੈਂ ਕਿਹਾ ਵੀ ਯਾਰ ਪ੍ਰੋਬਲਮਾਂ ਤਾਂ ਆਉਣਗੀਆਂ, ਪ੍ਰਪੇਅਰ ਸੀਗੇ ਆਪਾਂ।
ਹੂੰ।
ਪਰ ਸਾਨੂੰ ਇਹ ਸੀ ਵੀ ਜਿੰਨਾ ਜ਼ੋਰ ਲਾਇਆ ਵੀ ਆਪਦੇ ਵੱਲੋਂ, ਬਾਕੀ ਪ੍ਰਮਾਤਮਾ ਨੇ ਕਰਨਾ ਹੁੰਦਾ ਜੋ ਕਰਨਾ ਹੁੰਦਾ, ਤੇ ਵੀ ਆਪਦਾ ਜ਼ੋਰ ਲਾ ਕੇ ਉੱਥੇ ਤੱਕ ਤਾਂ ਲੈ ਕੇ ਜਾਈਏ ਨਾ ਜਿਹੜੀ ਮੰਡੀ ਹੈ ਜਿੱਥੇ ਕਨੈਕਟ ਹੁੰਦੇ ਆ ਸਾਰੇ ਹਨਾ, ਸਿਨੇਮਾ ਜਿਹਨੂੰ ਆਪਾਂ ਕਹਿ ਦਈਏ।
ਬਿਲਕੁਲ। ਹੂੰ। ਹੂੰ। ਬਿਲਕੁਲ।
ਅਸੀਂ ਪੂਰਾ ਜ਼ੋਰ ਲਾਇਆ ਸੀ, ਸਿਨੇਮੇ ਤੱਕ ਵੀ ਲੈ ਕੇ ਗਏ, ਤੇ ਪਰ ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹੀ ਹੋਣਾ ਹਨਾ। ਤੇ ਸਾਡੇ ਵੱਲੋਂ ਲੱਗਦਾ ਸਾਡੀ ਮਿਹਨਤ 'ਚ ਕੋਈ ਕਮੀ ਰਹਿ ਗਈ ਹੋਊ, ਪਰ ਸਾਨੂੰ ਜਿਹੜੇ ਸਾਡੇ ਨਾਲ ਟੀਵੀ ਤੇ ਹੁਣ ਜਦੋਂ ਅਸੀਂ ਰਿਲੀਜ਼ ਕਰਨਾ, ਜਿਹੜੇ ਕੰਪਨੀ ਦੇ ਥਰੂ ਸਾਡੀ ਸੇਲ ਹੋਈ ਆ, ਉਹ ਕਹਿੰਦੇ ਨੇ ਵੀ ਨਹੀਂ ਤੁਹਾਡਾ ਗੁੱਡ ਸੀ, ਪਹਿਲੇ ਦੇ ਹਿਸਾਬ ਨਾਲ ਤੁਸੀਂ ਬਹੁਤ ਸੋਹਣਾ ਕੰਮ ਕੀਤਾ, ਵੀ ਕਈਆਂ ਦਾ ਤਾਂ ਪਹਿਲਾ ਕੰਮ ਅੱਧ ਵਿਚਾਲੇ ਰਹਿ ਜਾਂਦਾ, ਵੀ ਉਹ ਡੱਬਾ ਬੰਦ ਹੀ ਰਹਿ ਜਾਂਦਾ, ਵੀ ਉਹਨੂੰ ਰਿਲੀਜ਼ ਹੀ ਨਹੀਂ ਕਰ ਪਾਉਂਦੇ।
ਹੂੰ। ਅੱਛਾ ਜੀ। ਹੂੰ। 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 ਜੀ ਜੀ।
ਵੀ ਤੁਸੀਂ ਰਿਲੀਜ਼ ਕਰ ਗਏ, ਵੀ ਤੁਹਾਡੀ ਬਹਾਦਰੀ ਹੈ ਇਹ, ਵੀ ਤੁਸੀਂ ਪੁਰਾਣੇ ਸੀ, ਸਿੱਖਿਆ ਹੋਇਆ ਸਾਰਾ ਕੁਝ ਤਾਂ ਕਰ ਗਏ। ਤੇ ਪਰ ਉਹ ਹੁਣ ਚਲੋ ਸਾਨੂੰ ਇਹ ਆ ਵੀ ਵਰਲਡ ਟੀਵੀ ਪ੍ਰੀਮੀਅਰ ਹੋ ਰਹੇ ਹਾਂ ਅਸੀਂ ਜਲਦੀ ਇਹਦੇ ਤੇ ਟੀਵੀਜ਼ ਤੇ, ਤੇ ਉਹਦਾ ਜਿਨ੍ਹਾਂ ਨੇ ਨਹੀਂ ਦੇਖੀ, ਕਿਉਂਕਿ ਕੋਈ ਵੀ ਚੀਜ਼ ਬਣਦੀ ਆ, ਹੁਣ ਆਪਾਂ ਗਾਣੇ ਤੇ ਆ ਜਾਂਦੇ ਹਾਂ ਫਿਰ, ਹੌਸਲਾ ਰੱਖ ਗਾਣਾ 13 ਚ ਆਇਆ ਸੀ, ਪਪੂਲਰ 2 ਮਹੀਨੇ ਪਹਿਲਾਂ ਹੁੰਦਾ।
ਹੂੰ। ਜੀ। ਹੂੰ। ਹੂੰ।
ਅੱਜ ਦੇ ਟਾਈਮ ਦੇ ਵਿੱਚ ਇਹ ਹੋ ਗਿਆ ਵੀ ਪਰਮਾਤਮਾ ਵੱਲੋਂ ਤੁਸੀਂ ਕਿਸੇ ਕੰਮ ਤੇ ਵੀ ਮਿਹਨਤ ਕੀਤੀ ਆ, ਉਹ ਮੂਹਰੇ ਆਊਗੀ ਆਊਗੀ।
ਜੀ।
ਜੇ ਤੁਸੀਂ ਉਹ ਤੇ ਮਿਹਨਤ ਕਰਕੇ ਉਹ ਕਿਤੇ ਪਿਆ ਵਾ, ਕਿਤੇ ਨੈੱਟ ਤੇ ਪਿਆ, ਕਿਸੇ ਕੰਪਨੀ ਕੋਲ ਪਿਆ। ਆਰਟਿਸਟਾਂ ਤੋਂ ਵੀ ਜਦੋਂ ਵੀ ਕਿਸੇ ਨੂੰ ਮਿਲੇ ਆ, ਸਿੱਖਣ ਨੂੰ ਇਹੀ ਮਿਲਿਆ ਵੀ ਕਈ ਆਰਟਿਸਟਾਂ ਦੀਆਂ ਪਹਿਲੀ ਐਲਬਮ ਬਣਾ ਕੇ ਕੰਪਨੀ ਨੇ ਰੱਖ ਲਈ, ਜਦੋਂ ਸੈਕਿੰਡ ਪਪੂਲਰ ਹੋਈ ਉਹਨਾਂ ਨੇ ਪਹਿਲੀ ਨੂੰ ਵੀ ਪ੍ਰਮੋਟ ਕਰਤਾ, ਉਹ ਵੀ ਪਪੂਲਰ ਹੋ ਗਈ।
ਹੂੰ। ਜੀ। ਰਾਈਟ।
ਤੁਹਾਡੀ ਮਿਹਨਤ 'ਚ ਕਮੀ ਨਹੀਂ ਚਾਹੀਦੀ।
ਹੂੰ।
ਅਸੀਂ ਮਿਹਨਤ ਉਨੀ ਕੁ ਕੀਤੀ ਹੋਈ ਸੀ, ਸਾਨੂੰ ਪਤਾ ਸੀ, ਮੇਰਾ ਪਾਰਟ ਸੀਗਾ ਮਿਊਜ਼ਿਕ ਦਾ, ਮੈਂ ਮਿਊਜ਼ਿਕ ਬੈਸਟ ਕੀਤਾ ਤੇ ਮਿਊਜ਼ਿਕ ਵੱਲੋਂ ਸਾਨੂੰ ਰਿਸਪੌਂਸ ਸੀਗਾ, ਅਸੀਂ ਸ਼ੋਜ਼ ਵੀ ਕੀਤੇ ਬਾਹਰ, ਉਹਦੇ ਨਾਲ ਹੀ ਅਸੀਂ ਫਿਰ ਮਿਊਜ਼ਿਕ ਹੀ ਅਨਾਉਂਸ ਕੀਤਾ ਦੁਬਾਰਾ ਵੀ ਚਲੋ ਅਸੀਂ ਐਲਬਮ ਕਰਦੇ ਹਾਂ ਪਹਿਲਾਂ, ਵੀ ਫਿਲਮ ਦਾ ਚਲੋ ਇਹ ਆਊਗੀ, ਇਹ ਤੋਂ ਬਾਅਦ ਫਿਰ ਅੱਗੇ ਦੇਖਦੇ ਹਾਂ।
ਹੂੰ। ਜੀ। ਹੂੰ।
ਤੇ ਸਾਨੂੰ ਜਾਣੀ ਕੋਈ ਇਹ ਨਹੀਂ ਸੀਗਾ ਵੀ ਹਾਂਜੀ ਵੀ ਇਹ ਯਾਰ ਕਿਉਂ ਪੰਗਾ ਲੈ ਲਿਆ ਜਾਂ ਇਹ ਆ, ਪ੍ਰਪੇਅਰ ਸੀ ਅਸੀਂ ਉਹਦੇ ਲਈ। ਤੇ ਪਰ ਹੁਣ ਜਿਹੜੀ ਕਮੀ ਰਹਿ ਗਈ, ਚਲੋ ਪਰਮਾਤਮਾ ਵੱਲੋਂ ਮੇਰੀ ਆਡੀਅੰਸ ਟੀਵੀ ਰਾਹੀਂ ਕਨੈਕਟ ਹੋ ਜਾਊਗੀ।
ਜੀ।
ਤਾਂ ਜੋ ਸਾਡੇ ਵੱਲੋਂ ਕਮੀਆਂ ਪੇਸ਼ੀਆਂ ਰਹਿ ਗਈਆਂ, ਸੁਣ ਕੇ ਆਡੀਅੰਸ ਦੇ ਵਿਊਜ਼, ਅਸੀਂ ਅਗਲੀ ਮੂਵੀ ਦੇ ਵਿੱਚ ਉਹਨੂੰ ਕਰਾਂਗੇ।
ਬਟ ਮੈਨੂੰ ਇੱਕ ਗੱਲ ਦੀ ਥੋੜੀ ਜਿਹੀ ਹੈਰਾਨੀ ਹੈ ਕਿ ਅੱਜ ਜਿੰਨੇ ਵੀ ਵੱਡੇ ਏ ਲਿਸਟਰਸ ਕਲਾਕਾਰ ਨੇ, ਉਹਨਾਂ ਨੇ ਗੈਸਟ ਅਪੀਅਰੈਂਸ ਥਰੂ ਹੌਲੀ ਹੌਲੀ ਸ਼ੁਰੂਆਤ ਕੀਤੀ ਪੰਜਾਬੀ ਫਿਲਮਾਂ ਦਾ, ਜਦੋਂ ਦੌਰ ਮੁੜ ਤੋਂ ਸ਼ੁਰੂ ਹੋਇਆ।
ਹਾਂਜੀ ਹਾਂਜੀ,
ਤੁਹਾਨੂੰ ਇੰਨੇ ਵੱਡੇ ਵੱਡੇ ਬੈਨਰ, ਇੰਨੇ ਵੱਡੇ ਵੱਡੇ ਆਰਟਿਸਟ ਦੇ ਨਾਲ ਅੱਛੇ ਕਿਰਦਾਰ ਆਫਰ ਕੀਤੇ ਗਏ, ਬਟ ਜੇ ਉਹ ਕੀਤੇ ਹੁੰਦੇ ਤਾਂ ਤੁਹਾਨੂੰ ਨਹੀਂ ਲੱਗਦਾ ਕਿ ਇਸ ਫਿਲਮ ਲਈ ਵੀ ਇੱਕ ਹੈਲਪ ਹੋ ਜਾਣੀ ਸੀ?
ਮੈਨੂੰ ਲੱਗਦਾ ਬਹੁਤ ਵਧੀਆ ਹੋਣਾ ਸੀ ਸ਼ਾਇਦ, ਕਿਉਂਕਿ ਮੈਂ ਪ੍ਰਪੇਅਰ ਨਹੀਂ ਸੀ ਉਦੋਂ, ਕਿਉਂਕਿ ਜਦੋਂ ਆਪਾਂ ਸਿੱਖਣ ਲੱਗਦੇ ਹਾਂ ਉਦੋਂ ਹਜੇ ਪਹਿਲੇ ਨਵੇਂ ਨਵੇਂ ਸੀਗੇ, ਐਲਬਮ ਦੀ ਸਟਰਗਲ ਚੋਂ ਹਜੇ ਨਿਕਲੇ ਹੀ ਸੀਗੇ, ਕਿਉਂਕਿ ਟੀ ਸੀਰੀਜ਼ 'ਚ ਉਦੋਂ ਮੋਸਟ ਪਪੂਲਰ ਆਰਟਿਸਟ ਸੀਗਾ ਮੈਂ ਉਹ 2-3 ਸਾਲ ਦੇ ਵਿੱਚ ਨਾ, ਜਦੋਂ ਆਫਰ ਹੋਈਆਂ ਸਾਰੀਆਂ ਚੀਜ਼ਾਂ।
ਫਿਰ ਕਿਉਂ ਮਨਾ ਕਰਦੇ ਰਹੇ? ਅੱਛਾ। ਹੂੰ। ਜੀ ਜੀ।
ਮੈਨੂੰ ਸੀਗਾ ਯਾਰ ਇੰਨੀ ਸਿਰਦਰਦੀ ਪਹਿਲਾਂ ਇਹ ਕੰਮ ਦੀ ਲਈ ਹੈ ਨਾ, ਸਿੱਖਿਆ ਕਿੱਤਾ ਨਹੀਂ ਸੀ ਫੈਮਿਲੀ ਦਾ, ਪਰਿਵਾਰ ਵੀ ਕਹਿੰਦੇ ਸੀ ਨਹੀਂ ਹੋ ਨਾ ਸੀ ਕੋਈ ਹੋਰ ਕੰਮ ਕਰ ਲਾਂਗੇ।
ਹੂੰ ਹੂੰ
ਮੈਨੂੰ ਜਨੂੰਨ ਸੀਗਾ ਵੀ ਯਾਰ ਮੈਂ ਗਾਉਣਾ ਵਾ ਜਾਂ ਇਹ, ਮੈਂ ਹੁਣ 1 ਲੱਖ ਨਹੀਂ ਪੰਗਾ ਲੈਣਾ, ਕਿਉਂਕਿ ਵੱਡੇ ਲੈਵਲ 'ਤੇ ਆਫਰਾਂ ਸੀ।
ਹੂੰ
ਘਰਦਿਆਂ ਨੂੰ ਵੀ ਹੋਇਆ ਵੀ ਤੇਰਾ ਟਾਈਮ ਆਇਆ ਕਰ ਲਾ। ਮੈਂ ਕਿਹਾ ਯਾਰ ਵੀ ਮੈਂ ਉੱਥੇ ਜਾ ਕੇ ਸੈੱਟ 'ਤੇ ਖੱਜਲ ਹੋਵਾਂ ਕੱਲ੍ਹ ਨੂੰ ਕਿਸੇ ਡਾਇਰੈਕਟਰ ਤੋਂ ਜਾਂ ਕਿਸੇ ਐਕਟਰ ਦੇ ਨਾਲ ਖੈਬਣਾ, ਆਲਰੇਡੀ ਉਨੀ ਕੁ ਇੰਡਸਟਰੀ ਹੈ, ਵੀ ਪਹਿਲਾਂ ਯਾਰ ਸਿੱਖ ਲਈਏ ਫਿਰ ਅਸੀਂ ਦੁਬਾਰਾ।
ਹੂੰ। ਜੀ।
ਪਰ ਆਫਰਾਂ ਬਾਕੀ ਬਹੁਤ ਵੱਡੇ ਲੈਵਲ 'ਤੇ ਸੀਗੀਆਂ। ਮੈਂ ਟੱਚ ਵੁੱਡ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਨਾ ਵੀ ਮੈਨੂੰ ਆਫਰਾਂ ਹੋਈਆਂ ਮੂਵੀਆਂ ਉਦੋਂ ਤੇ ਮੈਂ ਛੱਡੀਆਂ ਤੇ ਉਹ ਸਾਰੀਆਂ ਪਪੂਲਰ ਵੀ ਹੋਈਆਂ।
ਹਾਂ।
ਤੇ ਪਰ ਹੁਣ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਨੇ ਦੇਰ ਆਏ ਦਰੁਸਤ ਆਏ, ਹੁਣ ਅਸੀਂ ਉਹ ਜਿਹੜੀਆਂ ਕਮੀਆਂ ਪੇਸ਼ੀਆਂ ਕੱਢ ਦਿਆਂਗੇ।